ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਸੂਟ ਦੀ ਫੁੱਲ ਕਟਿੰਗ ਤੁਹਾਨੂੰ ਦਿਖਾਵਾਂਗੇ। ਦੇਖੋ, ਆਹ ਆਪਣਾ ਕੱਪੜਾ ਹੈਗਾ, ਪੰਜ ਮੀਟਰ ਆਪਣਾ ਸੂਟ ਆਗਾ, ਠੀਕ ਆ ਜੀ, ਪੰਜ ਮੀਟਰ ਸੂਟ ਹੈ। ਇੱਕ ਮੇਰੀ ਭੈਣ ਦੀ ਰਿਕੁਐਸਟ ਆਈ ਸੀਗੀ ਵੀਹ ਬ੍ਰੈਸਟ ਦੀਆਂ ਕਾਟਾਂ ਦੀ। ਅੱਜ ਆਪਾਂ ਤੁਹਾਨੂੰ ਇਹ ਸੂਟ ਤੇ ਵੀਹ ਬ੍ਰੈਸਟ ਦੀਆਂ ਕਾਟਾਂ ਪਾ ਕੇ ਦਿਖਾਵਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਇਦਾਂ ਕੱਪੜਾ ਹੁੰਦਾਗਾ, ਆਪਾਂ ਇਹਨੂੰ ਉਲਟਾ ਕਰਕੇ ਇਦਾਂ ਦੋਵੇਂ ਲੜਾਂ ਤੋਂ ਫੜਨਾ ਹੁੰਦਾਗਾ। ਆ ਦੇਖੋ ਜੀ, ਇਸ ਤਰ੍ਹਾਂ ਦੇਖੋ, ਇੱਕ ਨਾ ਮਤਲਬ ਕਿ ਜਿੱਦਾਂ ਆਪਣੀ ਸੋਲਾਂ ਸਤਾਰਾਂ ਬ੍ਰੈਸਟ ਦੀਆਂ ਕਾਟਾਂ ਹੋਣ, ਜਿਨ੍ਹਾਂ ਦਾ ਪੰਦਰਾਂ ਸੋਲਾਂ ਜਾਂ ਸਤਾਰਾਂ ਘੇਰਾ ਰੈਡੀ ਹੋਵੇ ਨਾ, ਉਹ ਆਪਾਂ ਇਦਾਂ ਵੀ ਕਮੀਜ਼ ਕੱਢ ਸਕਦੇ ਹੁੰਦੇ ਆ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਹ ਕੱਪੜੇ ਨੂੰ ਨਾ ਇਦਾਂ ਹੀ ਫੋਲਡ ਕਰਕੇ ਆਪਣਾ ਜਿੰਨਾ ਘੇਰਾ ਤਿਆਰ ਹੁੰਦਾਗਾ, ਉਸ ਤੋਂ ਬਾਅਦ ਆਪਾਂ ਨੂੰ ਨਾਪ ਕੇ ਦੇਖ ਲੈਣਾ ਚਾਹੀਦਾ ਵੀ ਪਿੱਛੇ ਤਰਪਾਈ ਨੂੰ ਬਚਦਾ ਕੱਪੜਾ। ਇਸ ਤਰ੍ਹਾਂ ਵੀ ਜੀ ਆਪਣੀ ਕਮੀਜ਼ ਨਿਕਲ ਜਾਂਦਾ ਹੁੰਦਾ ਹੈਗਾ। ਹੁਣ ਆਪਾਂ ਦੇਖੋ ਕੱਪੜੇ ਨੂੰ ਇਦਾਂ ਦੋਵੇਂ ਪਾਸਿਓਂ ਇਸ ਤਰ੍ਹਾਂ ਰੱਖਣਾਗਾ। ਹਾਂਜੀ, ਦੇਖੋ, ਇਹਨਾਂ ਦੀਆਂ ਆਪਾਂ ਸੂਟ ਦੀ ਕਟਾਈ ਕਰਨੀ ਆ ਵੀਹ ਬ੍ਰੈਸਟ ਦੇ ਸੂਟ ਦੀਆਂ ਕਾਟਾਂ ਦੀ। ਦੇਖੋ, ਜਿਹੜਾ ਇਹਨਾਂ ਦਾ ਘੇਰਾ ਹੈਗਾ ਉਹ ਵੀ ਵੀਹ ਇੰਚ ਹੈਗਾ। ਵੀਹ ਇੰਚ ਘੇਰੇ 'ਚ ਵੀਹ ਇੰਚ ਘੇਰਾ ਤਿਆਰ ਆ, ਆਪਾਂ ਚਾਰ ਇੰਚ ਐਕਸਟਰਾ ਲਵਾਂਗੇ, ਚੌਵੀ ਇੰਚ ਤੇ ਆਪਾਂ ਕਟਿੰਗ ਕਰਨੀ ਹੈਗੀ। ਆ ਦੇਖੋ ਜੀ, ਆਪਾਂ ਚੌਵੀ ਇੰਚ ਤੇ ਕੀਤੀ ਆ ਕਟਿੰਗ। ਆ ਲਓ ਜੀ, ਚੌਵੀ ਇੰਚ ਘੇਰਾ ਤੇ ਲੰਬਾਈ ਹੈਗੀ ਆ ਦੇਖੋ ਜੀ ਸੂਟ ਦੀ ਬਿਆਲੀ ਇੰਚ ਲੰਬਾਈ ਹੈਗੀ। ਪੰਤਾਲੀ ਤੇ ਆਪਾਂ ਕਟਿੰਗ ਕਰਾਂਗੇ ਚਾਰ, ਦੇਖੋ ਬਿਆਲੀ ਇੰਚ ਲੰਬਾਈ ਆ, ਛਿਆਲੀ ਤੇ ਆਪਾਂ ਕਟਿੰਗ ਕਰਾਂਗੇ ਚਾਰ ਇੰਚ ਐਕਸਟਰਾ, ਠੀਕ ਹੈ ਜੀ। ਛਿਆਲੀ, ਬਿਆਲੀ ਇੰਚ ਆਪਣੀ ਕੁੜਤੀ ਰੈਡੀ ਹੈਗੀ। ਛਿਆਲੀ ਤੇ ਛਿਆਲੀ ਇੰਚ ਤੇ ਹੀ ਆਪਾਂ ਇੱਧਰ ਮਾਰਕ ਕਰ ਲੈਣਾ। ਤੇ ਇੱਕ ਆ ਸੈਂਟਰ 'ਚ ਆਪਾਂ ਦੋ ਤਿੰਨ ਨਿਸ਼ਾਨ ਲਾ ਲੈਣੇ ਆ ਚੌਵੀ ਇੰਚ ਤੇ। ਦੇਖੋ, ਇੱਕ ਆ ਸੀ, ਇੱਕ ਉਹ ਸੀ, ਦੋ, ਤੀਸਰਾ ਇੱਥੇ ਲਾਉਣਾ ਜੀ ਆਪਾਂ, ਤਾਂ ਕਿ ਜਿਹੜੀ ਆਪਣੀ ਲੰਬਾਈ ਚੌੜਾਈ ਆ ਉਹ ਬਿਲਕੁਲ ਸਹੀ ਹੋਵੇ। ਹੁਣ ਆਪਾਂ ਜਿੰਨੇ ਵੀ ਆਪਾਂ ਮਾਰਕਿੰਗ ਕੀਤੀ ਆ, ਇਹਨਾਂ ਨੂੰ ਜੀ ਆਪਾਂ ਸਕੇਲ ਦੀ ਹੈਲਪ ਦੇ ਨਾਲ ਲਾਈਨ ਬਣਾਉਣੀ ਹੈ ਜੀ। ਲਓ ਜੀ, ਜਿਹੜਾ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਦਾ ਬਾਕਸ ਬਣਾ ਲਿਆ, ਇਹਦੀ ਕਰ ਲੈਣੀ ਹੈ ਜੀ ਆਪਾਂ ਕਟਿੰਗ। ਦੇਖੋ ਜੀ, ਆਪਾਂ ਕਮੀਜ਼ ਬਾਕੀ ਕੱਪੜੇ ਨਾਲੋਂ ਅਲੱਗ ਕਰ ਲਿਆ ਤੇ ਜਿਹੜਾ ਨਾ ਆਹ ਵਾਲਾ ਕੱਪੜਾ ਹੈਗਾ, ਦੇਖੋ ਜਿਹੜਾ ਆਹ ਸਾਈਡ ਤੋਂ ਕੱਪੜਾ ਲਿਆ ਹੈਗਾ, ਇਹਦੇ ਆਪਾਂ ਪਾਵਾਂਗੇ ਜੀ ਸਲਵਾਰ ਦੇ ਪੱਲੇ, ਠੀਕ ਹੈ ਜੀ। ਜੇ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਆ ਤਾਂ ਤੁਸੀਂ ਇਹਦੀਆਂ ਏਦਾਂ ਬਾਹਾਂ ਵੀ ਰੈਡੀ ਕਰ ਸਕਦੇ ਹੋ, ਤੁਹਾਡੇ ਮੋਢੇ ਦੀ ਕੱਪੜਾ ਘਟੇ ਤਾਂ ਤੁਸੀਂ ਜੋੜ ਲਾ ਸਕਦੇ ਹੋਗੇ।
ਹੁਣ ਦੇਖੋ ਜੀ ਦੂਸਰੀ ਗੱਲ, ਜਦੋਂ ਆਪਾਂ ਪ੍ਰਿੰਟਡ ਸੂਟ ਕਟਿੰਗ ਕਰਦੇ ਆ, ਆਪਾਂ ਨੂੰ ਇਹਦਾ ਪ੍ਰਿੰਟ ਦੇਖਣਾ ਹੁੰਦਾ ਵੀ ਫੁੱਲ ਇੱਕ ਸਾਈਡ ਜਾਂਦੇ ਨੇ। ਦੇਖੋ ਜਿਹੜੇ ਇਹਦੇ ਫੁੱਲ ਨੇ ਇੱਧਰ ਨੂੰ ਜਾ ਰਹੇ ਨੇ, ਆਪਾਂ ਆਹ ਪੱਲੇ ਦਾ ਪਾਸਾ ਬਦਲ ਲੈਣਾ। ਆਹ ਵਾਲੇ ਕੱਪੜੇ ਦਾ ਦੇਖੋ ਇਹਦੇ ਉੱਪਰ ਨੂੰ ਜਾਂਦੇ ਨੇ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜੇ ਦਾ ਪਾਸਾ ਬਦਲ ਕੇ ਦੇਖੋ ਜੀ, ਆਪਾਂ ਪ੍ਰਿੰਟ ਸਾਰੇ ਫੁੱਲਾਂ ਦਾ ਮੂੰਹ ਆਪਾਂ ਇੱਕ ਪਾਸੇ ਨੂੰ ਉੱਪਰ ਨੂੰ ਕਰ ਲਿਆ। ਹੁਣ ਆਪਾਂ ਕੱਪੜੇ ਨੂੰ ਨਾ ਇਦਾਂ ਚਾਰ ਤਹਿਾਂ ਦੇ ਵਿੱਚ ਫੋਲਡ ਕਰ ਲੈਣਾ ਜੀ, ਇਸ ਤਰ੍ਹਾਂ। ਆਹ ਲਓ ਜੀ, ਕੱਪੜੇ ਨੂੰ ਆਪਾਂ ਕਰ ਲਿਆ ਚਾਰ ਤਹਿਾਂ 'ਚ ਫੋਲਡ। ਠੀਕ ਹੈ ਜੀ, ਹੁਣ ਆਪਾਂ ਰੱਖਣਾਗਾ ਤੀਰਾ। ਠੀਕ ਹੈ ਜੀ, ਤੀਰਾ ਦੇਖੋ, ਜੇ ਆਪਾਂ ਗਲਾ ਛੋਟਾ ਰੱਖਣਾਗਾ, ਜ਼ਿਆਦਾ ਡੀਪ ਨਹੀਂ ਪਾਉਣਾ, ਤਾਂ ਆਪਾਂ ਤੀਰਾ ਰੱਖਾਂਗੇ ਸਾਢੇ ਛੇ ਇੰਚ। ਜੇ ਆਪਾਂ ਗਲਾ ਡੀਪ ਪਾਉਣਾਗਾ ਤਾਂ ਆਪਾਂ ਤੀਰਾ ਰੱਖਾਂਗੇ ਜੀ ਛੇ ਇੰਚ। ਜੇ ਛੋਟਾ ਪਾਉਣਾ ਤਾਂ ਆਪਾਂ ਸਾਢੇ ਛੇ। ਠੀਕ ਹੈ ਜੀ, ਆਪਾਂ ਸਾਢੇ ਛੇ ਦੇ ਹਿਸਾਬ 'ਚ ਨੈਕ ਰੱਖਣਾਗਾ। ਆਪਾਂ ਸਾਢੇ ਛੇ ਇੰਚ ਤੇ ਮਾਰਕ ਕੀਤਾ ਇੱਥੇ। ਤੇ ਨੀਚੇ ਨੂੰ ਹਰ ਇੱਕ ਸਾਈਜ਼ 'ਚ ਜੀ ਮੈਂ ਮੋਢਾ ਸਾਢੇ ਸੱਤ ਹੀ ਰੱਖਦੀ ਹਾਂ, ਕਿਉਂਕਿ ਜਿਹੜਾ ਮੋਢਾ ਉਹ ਬ੍ਰੈਸਟ ਦੇ ਹਿਸਾਬ 'ਚ ਵੱਧਦਾ ਹੁੰਦਾ ਗਾ। ਆ ਲਓ ਜੀ, ਸਾਢੇ ਸੱਤ ਤੇ ਇੱਥੋਂ ਸਾਢੇ ਛੇ ਰੱਖਿਆ ਨਾ, ਇੱਥੋਂ ਆਪਾਂ ਅੱਧਾ ਇੰਚ ਜੀ ਘਟਾ ਕੇ ਰੱਖਣਾ। ਆ ਲਓ ਜੀ, ਇਹਦਾ ਬਣਾ ਲੈਣਾ ਆਪਾਂ ਬਾਕਸ ਇਸ ਤਰ੍ਹਾਂ। ਆਪਾਂ ਸਿੱਧੀ ਮਾਰਕਿੰਗ ਕੋਈ ਵੀ ਨਹੀਂ ਕਰਨੀ, ਸਾਰੀ ਮਾਰਕਿੰਗ ਆਪਾਂ ਵੀ ਇਦਾਂ ਸਿੱਧੀ ਲਾਈਨ ਬਣਾ ਲਈ ਆਪਾਂ ਸਕੇਲ ਦੀ ਹੈਲਪ ਨਾਲ ਕਰਨੀ ਚਾਹੀਦੀ ਆ। ਹੁਣ ਇਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਆਪਾਂ ਉੱਪਰ ਪਾਉਣੀ ਆ ਅੱਧਾ ਇੰਚ ਦੀ ਤੀਰੇ ਵਾਲੀ ਕਾਟ। ਠੀਕ ਹੈ ਜੀ, ਇਹ ਆਪਾਂ ਨੂੰ ਹਰ ਇੱਕ ਕੁੜਤੀ 'ਚ ਜ਼ਰੂਰ ਪਾਉਣੀ ਚਾਹੀਦੀ ਆ, ਹਰ ਇੱਕ ਸਾਈਜ਼ 'ਚ ਅੱਧਾ ਇੰਚ ਦੀ ਹੀ ਪੈਂਦੀ ਆ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀਆਂ ਕਾਟਾਂ। ਦੇਖੋ ਫਰੰਟ ਵਾਲੀ ਪਾਉਣੀ ਆ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਜੀ ਆਪਾਂ ਦੋ ਇੰਚ ਤੇ, ਹਰ ਇੱਕ ਸਾਈਜ਼ 'ਚ ਇੱਕ ਤੇ ਦੋ। ਠੀਕ ਹੈ ਜੀ, ਹੁਣ ਜਿਹੜੀ ਆਪਾਂ ਮੋਢੇ ਨੂੰ ਗਲਾਈ ਦੇਣੀ ਆ, ਇਹ ਦੇਵਾਂਗੇ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ ਇਹਨਾਂ ਦੀ ਬ੍ਰੈਸਟ ਹੈਗੀ ਆ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ ਇੰਚ। ਆ ਲਓ ਜੀ, ਆਪਾਂ ਦਸ ਇੰਚ ਤੇ ਕਰ ਲਿਆ ਮਾਰਕ। ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ। ਆ ਲਓ ਜੀ, ਇਹ ਹਾਫ ਕਰ ਲਿਆ, ਜਿੰਨਾ ਇੱਥੇ ਆ ਗਿਆ ਉਨਾ ਹੀ ਜੀ ਆਪਾਂ ਇੱਧਰ ਮਾਰਕ ਕਰ ਲੈਣਾ ਗਲਾਈ ਪਾਉਣ ਖਾਤਰ। ਉੱਪਰ ਆਪਾਂ ਜਿਹੜੀ ਕਾਟ ਆ ਬੈਕ ਵਾਲੀ, ਉਹ ਪੰਜ ਇੰਚ ਤੋਂ ਗਲਾਈ ਦਵਾਂਗੇ। ਹੁਣ ਆਪਾਂ ਗਲਾਈ ਦੇਣੀ ਆ, ਦੇਖੋ ਚਾਹੇ ਪਹਿਲਾਂ ਫਰੰਟ ਵਾਲੀ ਪਾ ਦਿਓ ਚਾਹੇ ਬੈਕ ਵਾਲੀ। ਆ ਲਓ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਗਲਾਈ ਕਾਟ, ਆ ਹੋ ਗਈ ਜੀ ਆਪਣੀ ਬੈਕ ਵਾਲੀ। ਠੀਕ ਹੈ ਜੀ, ਆਹ ਹੋ ਗਈ ਆਪਣੀ ਮੋਢੇ ਦੀਆਂ ਕਾਟਾਂ ਹੋ ਗਈਆਂ ਜੀ। ਆਪਣਾ ਉੱਪਰ ਇਹਦੇ ਸਿਰ ਤੇ ਹੀ ਆਪਣੀ ਸਾਰੀ ਕੁੜਤੀ ਦਾ ਸਿਸਟਮ ਹੁੰਦਾ ਹੈਗਾ। ਜੇ ਆਪਣੇ ਮੋਢੇ ਦੀਆਂ ਕਾਟਾਂ ਸਹੀ ਪੈ ਜਾਣ, ਆਪਣਾ ਤੀਰਾ ਸਹੀ ਰੱਖਿਆ ਜਾਵੇ, ਆਪਣੀ ਕੁੜਤੀ ਦੀ ਫਿਟਿੰਗ ਜੀ ਬਿਲਕੁਲ ਪਰਫੈਕਟ ਆਉਂਦੀ ਹੈਗੀ। ਹੁਣ ਆਪਾਂ ਲੈਣੀ ਆ ਜੀ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਣੀ ਆ ਆਪਾਂ ਤੇਈ ਇੰਚ, ਤੇਈ ਇੰਚ ਆਪਾਂ ਸਾਈਡ ਸਿਲਾਈ ਰੱਖ ਲਈ। ਤੇ ਜਿਹੜੀ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਕਮਰ ਦਾ ਜੀ ਸਾਢੇ ਚੌਦਾਂ ਇੰਚ ਤੇ। ਦੇਖੋ, ਕਮਰ ਦਾ ਆਪਾਂ ਜੇ ਸਹੀ ਮਤਲਬ ਕਿ ਲਾਈਏ ਨਿਸ਼ਾਨ, ਤਾਂ ਜਿਹੜਾ ਆਪਣਾ ਫਰੰਟ ਗਲਾ ਕਦੇ ਵੀ ਪਿੱਛੇ ਨਹੀਂ ਜਾਂਦਾ। ਆਪਾਂ ਨੂੰ ਕਮਰ ਦਾ ਨਿਸ਼ਾਨ ਜ਼ਿਆਦਾ ਉੱਪਰ ਨਹੀਂ ਲਾਉਣਾ ਚਾਹੀਦਾ, ਸਾਢੇ ਚੌਦਾਂ ਪੰਦਰਾਂ ਇੰਚ ਤੇ ਹੀ ਆਪਾਂ ਨੂੰ ਕਮਰ ਦਾ ਨਿਸ਼ਾਨ ਲਾਉਣਾ ਚਾਹੀਦਾ ਹੈਗਾ। ਆਹ ਦੇਖੋ ਜੀ, ਆਹ ਹੋ ਗਿਆ ਆਪਣਾ ਹਿੱਪ ਵਾਲਾ ਪਾਰਟ ਤੇ ਆਹ ਹੋ ਗਿਆ ਦੇਖੋ ਜੀ ਆਪਣਾ ਕਮਰ ਵਾਲਾ, ਆਹ ਹੋ ਗਈ ਜੀ ਆਪਣੀ ਬ੍ਰੈਸਟ। ਠੀਕ ਹੈ ਜੀ, ਕਮਰ ਹੈਗੀ ਆ ਦੇਖੋ ਜੀ ਇਹਨਾਂ ਦੀ ਸੋਲਾਂ ਇੰਚ, ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ। ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ, ਅੱਧਾ ਇੰਚ ਰੱਖਿਆ ਆਪਾਂ ਵਧਾ ਕੇ। ਆਪਣੀ ਇਹ ਆਪਾਂ ਤਾਂ ਵਧਾ ਕੇ ਰੱਖਣੇ ਆ ਕਿਉਂਕਿ ਆਪਾਂ ਜਦੋਂ ਪਲੇਟਸ ਪਾਉਣੇ ਆਗੇ ਤਾਂ ਆਪਣਾ ਪਲੇਟ ਵਾਲਾ ਕੱਪੜਾ ਪਲੇਟਸ ਪਾਉਣ ਤੋਂ ਬਾਅਦ ਆਪਣੇ ਇੱਥੋਂ ਜੀ ਫਿਟਿੰਗ ਟਾਈਟ ਹੋ ਜਾਂਦੀ ਆ। ਇਹਨਾਂ ਦੀ ਹਿੱਪ ਹੈਗੀ ਹੈ ਜੀ ਦਸ ਇੰਚ, ਵੀਹ ਇੰਚ ਆ, ਵੀਹ ਦਾ ਹਾਫ ਆਪਾਂ ਦਸ ਇੰਚ ਰੱਖਿਆ। ਠੀਕ ਹੈ ਜੀ, ਵੀਹ ਦਾ ਹਾਫ ਹੋ ਗਿਆ ਦਸ ਇੰਚ। ਹਿੱਪ 'ਚ ਆਪਾਂ ਕੁਝ ਵੀ ਵਧਾ ਘਟਾ ਕੇ ਨਹੀਂ ਰੱਖਣਾ ਹੈਗਾ। ਸਕੇਲ ਦੀ ਹੈਲਪ ਨਾਲ ਆਪਾਂ ਦੇਖੋ ਆ ਫਿਟਿੰਗ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਨੇ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਹੀ ਲਾਈਨ ਬਣਾਉਣੀ ਹੈਗੀ। ਹੁਣ ਆਪਾਂ ਇੱਥੋਂ ਨਾ ਜੀ, ਚਾਹੇ ਤਾਂ ਤੁਸੀਂ ਸਿਲਾਈ 'ਚ ਕਰ ਲਿਆ ਕਰੋ, ਚਾਹੇ ਮਾਰਕਿੰਗ ਟਾਈਮ, ਇੱਥੇ ਦੋ ਇੰਚ ਦੀ ਲਾਈਨ ਬਣਾ ਲਓ। ਆ ਲਓ ਜੀ, ਇਹਨੂੰ ਇਹਦੇ ਨਾਲ ਮਿਲਾਉਣਾ ਆਪਾਂ ਇਸ ਤਰ੍ਹਾਂ। ਇੱਕ ਨਾ ਕਈ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦੇ ਨਾ ਪਿਛਲੇ ਪਾਸੇ ਮੋਢੇ ਤੇ ਪਿਛਲੇ ਪੱਲੇ 'ਚ ਮੋਢੇ ਕੋਲੇ ਵਲ ਪੈਂਦੇ ਨੇ। ਉਹ ਵਲ ਜੀ ਤਾਈਓ ਪੈਂਦੇ ਨੇ ਜਦੋਂ ਆਪਣੀ ਆਹ ਵਾਲੀ ਜਗ੍ਹਾ 'ਚ ਢਿੱਲ ਹੁੰਦੀ ਆ। ਆਪਾਂ ਇੱਥੋਂ ਨਾ ਇਦਾਂ ਤਕੋਨੀ ਤਕੋਨ ਸ਼ੇਪ 'ਚ ਆਪਾਂ ਜਦੋਂ ਫਿਟਿੰਗ ਵਾਲੀ ਨਿਸ਼ਾਨੀ ਲਾ ਦਿੰਨੇ ਆਂਗੇ ਤਾਂ ਇੱਥੇ ਆਪਣੇ ਢਿੱਲ ਪੈ ਜਾਂਦੀ ਆ। ਜਦੋਂ ਆਪਣੀ ਆਹ ਜਗ੍ਹਾ 'ਚ ਢਿੱਲ ਹੋਊਗੀ, ਤੁਸੀਂ ਇਹ ਚੀਜ਼ ਨੋਟ ਕਰਿਓ, ਜਿਹੜੇ ਪਿੱਛੇ ਵਲ ਜਾਂਦੇ ਹੁੰਦੇ ਆ ਮੋਢੇ 'ਚ, ਉਹ ਵਲ ਇੱਥੋਂ ਹੀ ਜਾਂਦੇ ਨੇ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਉਣੀਆਂ ਨੇ ਦੇਖੋ ਜੀ ਆਪਾਂ ਬਾਰਾਂ ਇੰਚ ਤੇ। ਆ ਲਓ ਜੀ, ਬਾਰਾਂ ਇੰਚ ਤੇ ਪਲੇਟਸ ਬਣਨ ਤੋਂ ਬਾਅਦ ਇਹਨਾਂ ਨੇ ਸਾਢੇ ਗਿਆਰਾਂ ਇੰਚ ਤਿਆਰ ਰਹਿ ਜਾਣਾ। ਨੀਚੇ ਨੂੰ ਇਹਨਾਂ ਦੀ ਲੈਂਥ ਸੱਤ ਇੰਚ, ਚੜਾਈ ਰੱਖਣੀ ਆ ਆਪਾਂ ਇਹਨਾਂ ਦੀ ਦੇਖੋ ਜੀ ਸਾਢੇ ਤਿੰਨ ਇੰਚ।
ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਇਸ ਤਰ੍ਹਾਂ ਮਿਲਾ ਲੈਣਾ। ਜਿਹੜੀਆਂ ਭੈਣਾਂ ਨੂੰ ਨਾ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ, ਉਹਨਾਂ ਦਾ ਦੇਖੋ ਜੀ ਇੱਕ ਰੀਜ਼ਨ ਇਹ ਵੀ ਹੁੰਦਾ, ਜਦੋਂ ਨਾ ਆਪਾਂ ਪਲੇਟਸ 'ਚ ਜ਼ਿਆਦਾ ਕੱਪੜਾ ਨਹੀਂ ਦਿੰਦੇ, ਸਿੱਧੀ ਜੀ ਪਲੇਟ ਪਾ ਦਿੰਦੇ ਆਂਗੇ, ਤਾਂ ਜਿਹੜਾ ਆਪਣਾ ਆਹ ਵਾਲਾ ਹਿੱਸਾ ਹੈ ਉੱਪਰ ਬ੍ਰੈਸਟ ਦੇ ਉੱਪਰ ਨੂੰ ਆਪਣਾ ਕਮੀਜ਼ ਚੜ੍ਹ ਜਾਂਦਾ, ਤਾਂ ਆਪਣਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ। ਇੱਕ ਜਿਹੜੀਆਂ ਪਲੇਟਸ ਨੇ ਕਦੇ ਵੀ ਆਪਾਂ ਨੂੰ ਉੱਚੀਆਂ ਨਹੀਂ ਪਾਉਣੀਆਂ ਚਾਹੀਦੀਆਂ, ਆਪਾਂ ਨੂੰ ਪਲੇਟਸ ਨੀਵੀਆਂ ਪਾਉਣੀਆਂ ਚਾਹੀਦੀਆਂ ਨੇ, ਫਿਰ ਆਪਣਾ ਕਦੇ ਵੀ ਫਰੰਟ ਵਾਲਾ ਗਲਾ ਪਿੱਛੇ ਨਹੀਂ ਜਾਂਦਾ ਹੈਗਾ। ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਨੇ। ਇੱਥੇ ਇੰਚੀ ਟੇਪ ਰੱਖ ਲਿਆ, ਇਹਨੂੰ ਇਹਦੇ ਨਾਲ ਮਿਲਾ ਲੈਣਾ ਉੱਪਰਲੇ ਪਾਸੇ। ਦੋ ਇੰਚ ਦਾ ਪਾ ਦੇਣਾ ਆਪਾਂ ਗੈਪ, ਦੋ ਇੰਚ ਦਾ ਗੈਪ ਪਾ ਕੇ ਆਪਾਂ ਇਦਾਂ ਲਾਈਨ ਬਣਾ ਲੈਣੀ ਹੈ। ਹੁਣ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾਉਣਾ ਆਪਾਂ। ਇੱਥੇ ਵੀ ਜੀ ਆਪਾਂ ਦੋ ਇੰਚ ਦਾ ਫਰਕ ਪਾਉਣਾ। ਆਹ ਜੀ, ਆਹ ਹੋ ਗਈ ਜੀ ਆਪਣੀ ਕੁੜਤੀ ਦੀ ਫਰੰਟ ਵਾਲੇ ਪਾਸੇ ਦੀ ਸਾਰੀ ਮਾਰਕਿੰਗ। ਇਸ ਤਰ੍ਹਾਂ ਕਰ ਲੈਣੀ ਆ ਜੀ ਆਪਾਂ ਕਟਿੰਗ। ਹੁਣ ਦੇਖੋ ਆਪਾਂ ਕੀ ਕਰਨਾਗਾ, ਆਪਾਂ ਨਾ ਬੈਕ ਵਾਲਾ ਪਾਸਾ ਪਿਛਲਾ ਪੱਲਾ ਇੱਥੋਂ ਕੱਢ ਦੇਣਾਗਾ। ਪਿਛਲਾ ਪੱਲਾ ਕੱਢਣ ਤੋਂ ਬਾਅਦ ਆਪਾਂ ਨਾ ਜੀ ਇਸ ਤਰ੍ਹਾਂ ਫਰੰਟ ਵਾਲੀ ਕਾਟ ਪਾਉਣੀ ਹੈਗੀ। ਜੀ ਆਹ ਪੈ ਗਈ ਆਪਣੀ ਮੋਢੇ ਦੀ ਫਰੰਟ ਵਾਲੀ ਕਾਟ। ਜਦੋਂ ਆਪਣੀਆਂ ਮੋਢੇ ਦੀਆਂ ਕਾਟਾਂ ਤੇ ਤਿਰਸੀ ਕਾਟ ਪਈ ਹੁੰਦੀ ਆ, ਕਦੇ ਵੀ ਜੀ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ, ਆਪਣੇ ਮੋਢੇ ਦੇ ਨੀਚੇ ਝੋਲ ਨਹੀਂ ਪੈਂਦਾ ਹੈਗਾ। ਹੁਣ ਆਪਾਂ ਕੱਪੜੇ ਨੂੰ ਇਦਾਂ ਸਿੱਧਾ ਕਰ ਲੈਣਾ, ਫਰੰਟ ਵਾਲੇ ਪੱਲੇ ਨੂੰ ਇਦਾਂ ਸਿੱਧਾ ਕਰਕੇ ਇਸ ਤਰ੍ਹਾਂ ਜੀ ਸਾਰੀਆਂ ਤਹਿਾਂ ਨੂੰ ਆਪਾਂ ਆਪਸ ਵਿੱਚ ਚੰਗੀ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਜੀ ਆਪਾਂ ਹੱਥਾਂ ਦੇ ਨਾਲ ਇਦਾਂ ਪ੍ਰੈਸ ਕਰ ਲੈਣੀ ਹੈ। ਸਾਰੀ ਮਾਰਕਿੰਗ ਆਪਣੀ ਦੂਸਰੀ ਸਾਈਡ ਆਪਣੇ ਆਪ ਆ ਜੂਗੀ। ਜੀ ਆ ਦੇਖੋ ਆਪਣੀ ਸਾਰੀ ਮਾਰਕਿੰਗ ਇੱਧਰ ਆ ਗਈ, ਇਹਨੂੰ ਡਾਰਕ ਕਰ ਲਓ ਇਸ ਤਰ੍ਹਾਂ।
ਆ ਲਓ ਜੀ, ਆਪਣਾ ਫਰੰਟ ਵਾਲਾ ਪੱਲਾ ਗਾ ਰੈਡੀ। ਆ ਦੇਖੋ ਜੀ, ਆਪਣੀ ਬੈਕ ਵਾਲਾ ਪੱਲਾ ਗਾ। ਆਪਾਂ ਸਭ ਤੋਂ ਪਹਿਲਾਂ ਗਲਾ ਰੱਖਣਾ, ਗਲੇ ਦੀ ਚੌੜਾਈ ਰੱਖੀ ਆਪਾਂ ਢਾਈ ਇੰਚ ਤੇ ਨੀਚੇ ਨੂੰ ਆਪਾਂ ਗਲਾ ਰੱਖਿਆ ਸਾਢੇ ਪੰਜ ਇੰਚ। ਇਸ ਤਰ੍ਹਾਂ ਜੀ ਆਪਾਂ ਬਾਕਸ ਬਣਾ ਲੈਣਾ। ਬਾਕਸ ਬਣਾ ਕੇ ਇਸ ਤਰ੍ਹਾਂ ਦੇ ਦੇਣੀ ਹੈ ਜੀ ਆਪਾਂ ਗੋਲ ਸ਼ੇਪ। ਆ ਹੋ ਗਈ ਜੀ ਆਪਣੀ ਗਲੇ ਦੀ ਕਟਿੰਗ। ਤੇ ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ ਬਾਰਾਂ ਇੰਚ ਤੇ। ਲੰਬਾਈ ਰੱਖਣੀ ਆ ਦੇਖੋ ਆਪਾਂ ਇਹਨਾਂ ਦੀ ਸਾਢੇ ਅੱਠ ਇੰਚ, ਫਰੰਟ ਵਾਲੀਆਂ ਨਾਲੋਂ ਡੇਢ ਇੰਚ ਵਧਾ ਕੇ। ਆਪਾਂ ਨੂੰ ਜਿਵੇਂ ਫਰੰਟ ਵਾਲੀ ਆਪਾਂ ਸੱਤ ਇੰਚ ਦੀ ਪਲੇਟ ਪਾਉਣੇ ਹੁੰਨੇ ਆ, ਤਾਂ ਆਪਾਂ ਪਿਛਲੀ ਇੱਕ ਜਾਂ ਡੇਢ ਇੰਚ ਵਧਾ ਕੇ ਪਲੇਟ ਰੱਖ ਸਕਦੇ ਹਾਂਗੇ, ਇਸ ਤੋਂ ਜ਼ਿਆਦਾ ਨਹੀਂ। ਇਹਦੇ ਨਾਲ ਕੀ ਹੁੰਦਾ ਜੀ, ਆਪਣੇ ਪਿਛਲੇ ਪੱਲੇ 'ਚ ਨਾ ਬੁਲਬੁਲਾ ਜਿਹਾ ਨਹੀਂ ਬਣਦਾ, ਪਿੱਛੋਂ ਫਿਟਿੰਗ ਬਹੁਤ ਸੋਹਣੀ ਬਣ ਕੇ ਆਉਂਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਮਾਰਕਿੰਗ ਕਰ ਲੈਣੀ ਹੈ। ਆ ਲਓ ਜੀ, ਆਪਣੀਆਂ ਪਿਛਲੇ ਪੱਲੇ ਦੀ ਵੀ ਹੋ ਗਈ ਕਟਿੰਗ। ਹਾਂਜੀ, ਦੇਖੋ ਜੀ, ਆਪਣੀ ਕੁੜਤੀ ਦੀ ਕਟਿੰਗ ਹੋ ਗਈ। ਹੁਣ ਨਾ ਮੇਰੀ ਭੈਣ ਦਾ, ਮੈਂ ਹਰ ਇੱਕ ਵੀਡੀਓ 'ਚ ਦੱਸਦੀ ਹੁੰਨੀ ਆ ਵੀ ਬਾਹਾਂ ਕਿੱਦਾਂ ਕੱਢਣੀਆਂ ਨੇ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, ਦੀਦੀ ਵੀ ਮੈਨੂੰ ਪਤਾ ਨਹੀਂ ਲੱਗਦਾ। ਦੇਖੋ ਜੀ, ਆਹ ਆਪਣੇ ਸਲਵਾਰ ਦੇ ਪੱਲੇ ਹੋ ਗਏ, ਆਹ ਵਾਲੇ ਹੋ ਗਏ ਦੇਖੋ ਆਪਣੇ ਸਲਵਾਰ ਦੇ ਪੱਲੇ। ਠੀਕ ਆ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਇਦਾਂ ਹਿਸਾਬ ਲਾ ਸਕਦੇ ਹਾਂ ਵੀ ਦੇਖੋ ਆਪਣੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਚੌਂਤੀ ਇੰਚ ਤਿਆਰ ਨੇ। ਆਪਾਂ ਇੱਥੇ ਦੇਖੋ ਆਸਣ ਵਿੱਚੋਂ ਹੀ ਕੱਢਣਾਗਾ, ਆਪਾਂ ਚੌਂਤੀ ਇੰਚ ਹੀ ਰੱਖਣਾ, ਵਧਾ ਕੇ ਨਹੀਂ ਰੱਖਣਾ ਹੈਗਾ। ਬੱਤੀ ਇੰਚ ਆਪਣੇ ਸਲਵਾਰ ਦੇ ਪੱਲੇ ਤਿਆਰ ਨੇ, ਚੌਂਤੀ ਇੰਚ ਤੇ ਆਪਾਂ ਕਟਿੰਗ ਕਰਨੀ ਆ। ਦੇਖੋ ਜਿਹੜਾ ਆਹ ਵਾਲਾ ਕੱਪੜਾ ਰਹਿ ਗਿਆ ਇਹ ਆਪਣਾ ਐਕਸਟਰਾ ਹੈਗਾ। ਪੰਦਰਾਂ ਇੰਚ ਆਪਣੀਆਂ ਬਾਹਾਂ ਤਿਆਰ ਨੇ, ਇਹ ਵਾਲਾ ਕੱਪੜਾ ਬਚਿਆ ਦੇਖੋ ਜੀ ਸਤਾਰਾਂ ਇੰਚ। ਆਪਾਂ ਤਿੰਨ ਇੰਚ ਐਕਸਟਰਾ ਰੱਖਦੇ ਹੁੰਦੇ ਆ, ਸਾਢੇ ਕੁ ਸਤਾਰਾਂ ਥੋੜਾ ਜਿਹਾ ਘੱਟ ਆ। ਉਹ ਬਾਹਾਂ ਦੀ ਫੋਲਡਿੰਗ ਚੋਂ ਹੀ ਆਪਾਂ ਘੱਟ ਫੋਲਡ ਕਰਾਂਗੇ। ਇੱਕ ਤਾਂ ਜੀ ਆਹ ਵਾਲਾ ਮੈਥਡ ਹੁੰਦਾ, ਦੂਸਰਾ ਆਪਾਂ ਦੇਖੋ ਜਿੰਨੇ ਆਪਣੇ ਆ ਸਲਵਾਰ ਦੇ ਪੱਲੇ ਰੈਡੀ ਨੇ, ਬੱਤੀ ਇੰਚ ਤਿਆਰ ਨੇ, ਚੌਂਤੀ ਇੰਚ ਤੇ ਆਪਾਂ ਮਾਰਕਿੰਗ ਕਰਨ ਤੋਂ ਬਾਅਦ ਆਹ ਵਾਲਾ ਕੱਪੜਾ ਜਿਹੜਾ ਰਹਿ ਗਿਆ ਇਹਦੇ ਵਿੱਚੋਂ ਵੀ ਆਪਾਂ ਬਾਹਾਂ ਰੈਡੀ ਕਰ ਸਕਦੇ ਹਾਂ। ਦੇਖੋ ਐਦਾਂ ਫੋਲਡ ਹੋ ਜਾਂਦਾ ਕੱਪੜਾ, ਐਦਾਂ ਫੋਲਡ ਹੋ ਕੇ ਜੇ ਤੁਹਾਡਾ ਕੱਪੜਾ ਘਟੇ ਤਾਂ ਤੁਸੀਂ ਇਹਦੇ ਵਿੱਚ ਜੋੜ ਵੀ ਲਾ ਸਕਦੇ ਹੋਗੇ। ਹੁਣ ਆਪਾਂ ਜਿਹੜੀਆਂ ਬਾਹਾਂ ਨੇ ਆਪਾਂ ਆਹ ਵਾਲੀ ਜਗ੍ਹਾ ਤੋਂ ਕੱਢਣੀਆਂ ਨੇ, ਦੇਖੋ ਕਿਉਂਕਿ ਆਪਣੀ ਇੱਧਰੋਂ ਬਾਹਾਂ ਰੈਡੀ ਨੇ, ਆਪਾਂ ਨੂੰ ਕੱਪੜਾ ਪੂਰਾ ਗਾ। ਆ ਲਓ ਜੀ, ਇੱਥੋਂ ਕੱਢਣੀਆਂ ਨੇ ਆਪਾਂ ਬਾਹਾਂ। ਜਿੰਨੀ ਆਪਣੀ ਚੌੜਾਈ ਹੈਗੀ, ਚੌੜਾਈ ਆਪਾਂ ਤਕਰੀਬਨ ਬਾਰਾਂ ਇੰਚ ਲਵਾਂਗੇ। ਆ ਲਓ ਜੀ, ਸਾਢੇ ਬਾਰਾਂ ਇੰਚ, ਤੇ ਇੱਧਰ ਨੂੰ ਆਪਣੀ ਹੈਗੀ ਸੀ ਸਾਢੇ ਸਤਾਰਾਂ ਇੰਚ, ਕੱਪੜਾ ਬਚਦਾ ਸੀ, ਆਪਾਂ ਸਾਢੇ ਸਤਾਰਾਂ ਇੰਚ ਤੇ ਮਾਰਕਿੰਗ ਕਰਕੇ ਕੱਪੜੇ ਦੀ ਕਰ ਲੈਣੀ ਆ ਕਟਿੰਗ। ਦੇਖੋ ਜੀ, ਆਪਣਾ ਬਾਹਾਂ ਦਾ ਕੱਪੜਾ, ਬਾਹਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਮੋਢੇ ਦਾ ਨਾਪ ਲੈਣਾ ਫਰੰਟ ਵਾਲੇ ਦਾ। ਦੇਖੋ, ਇੰਨਾ ਹਿੱਸਾ ਆ ਜਾਂਦਾ ਆਪਣਾ ਸਿਲਾਈ 'ਚ, ਇੱਥੇ ਆਪਾਂ ਇੰਚੀ ਟੇਪ ਰੱਖ ਲੈਣਾ, ਇੱਥੇ ਐਦਾਂ ਜੀ ਘੁਮਾ ਲੈਣਾ। ਦੇਖੋ, ਮੋਢਾ ਹੈਗਾ ਆਪਣਾ ਨੌਂ ਇੰਚ ਤਿਆਰ, ਠੀਕ ਆ ਜੀ, ਨੌਂ ਇੰਚ ਮੋਢਾ ਤਿਆਰ ਆਗਾ। ਦੇਖੋ ਜੀ, ਮੋਢਾ ਹੈਗਾ ਆਪਣਾ ਨੌਂ ਇੰਚ ਤਿਆਰ, ਆਪਾਂ ਅੱਧਾ ਇੰਚ ਘਟਾ ਕੇ ਲੈਣਾਗਾ। ਆਪਾਂ ਸਾਢੇ ਅੱਠ ਇੰਚ ਤੇ ਮਾਰਕਿੰਗ ਕਰਨੀ ਹੈ। ਜਿੰਨਾ ਵੀ ਤੁਹਾਡਾ ਮੋਢਾ ਤਿਆਰ ਆ ਉਹਦੇ ਵਿੱਚੋਂ ਅੱਧਾ ਇੰਚ ਘਟਾ ਕੇ, ਤੇ ਇੱਧਰ ਨੂੰ ਜਿਹੜੀ ਆਪਾਂ ਬਾਂਹ ਦੀ ਕਾਟ ਪਾਉਣੀ ਹੈਗੀ, ਇਹ ਪਾਉਣੀ ਹੈ ਜੀ ਆਪਾਂ ਤਿੰਨ ਇੰਚ ਤੇ, ਠੀਕ ਹੈ ਜੀ, ਤਿੰਨ ਇੰਚ ਤੇ। ਤੇ ਉੱਪਰੋਂ ਆਪਾਂ ਜਿਹੜੀ ਗਲਾਈ ਦੇਣੀ ਹੈ, ਇਹ ਦੇਣੀ ਹੈ ਜੀ ਆਪਾਂ ਢਾਈ ਇੰਚ ਤੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ। ਜੀ, ਮਿਲਾਉਣ ਤੋਂ ਬਾਅਦ ਇਹਦਾ ਜੀ ਆਪਾਂ ਕਰ ਲੈਣਾ ਹਾਫ, ਅੱਧਾ ਅੱਧਾ ਇੰਚ ਦੀ ਕਾਟ ਜੀ ਆਪਾਂ ਦੋਵੇਂ ਪਾਸੇ ਪਾਉਣੀ ਹੈ, ਇੱਧਰ ਵੀ ਤੇ ਇੱਧਰ ਵੀ। ਹੁਣ ਆਪਾਂ ਦੇਣੀ ਆ ਗਲਾਈ। ਗਲਾਈ ਆਪਾਂ ਇੱਥੋਂ ਨਹੀਂ ਦੇਣੀ, ਆਪਾਂ ਸਿਰੇ ਤੋਂ ਦੇਣੀ ਆ ਜੀ। ਇਹ ਇਹ ਵੀ ਜੀ ਆਪਾਂ ਸਿਰੇ ਤੱਕ ਕਾਟ ਪਾਉਣੀ ਹੈ ਜੀ। ਇਸ ਤਰ੍ਹਾਂ ਜੀ ਆਪਾਂ ਕਰ ਦੇਣੀ ਹੈ ਇਹਦੀ ਕਟਿੰਗ। ਇਸ ਤਰ੍ਹਾਂ ਜੀ ਨਾਪ ਕੇ, ਮੋਢੇ ਦਾ ਨਾਪ ਲੈ ਕੇ ਬਾਂਹ ਦੀ ਕਟਿੰਗ ਕਰਨ ਦੇ ਨਾਲ ਕਦੇ ਵੀ ਸਿਲਾਈ ਕਰਨ ਟਾਈਮ ਆਪਣਾ ਬਾਂਹ ਦਾ ਜਾਂ ਮੋਢੇ ਦਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਆ ਦੇਖੋ ਜੀ, ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ। ਫਰੰਟ ਵਾਲੀ ਕਾਟ ਕਿੱਦਾਂ ਪਾਉਣੀ ਹੈਗੀ? ਆ ਦੇਖੋ, ਆ ਕੱਪੜਾ ਹੈਗਾ, ਦੋ ਪੱਲੇ ਛੱਡ ਤੇ ਆ ਨਾ ਸਿੱਧਾ ਪ੍ਰਿੰਟ ਆ ਕੱਪੜੇ ਦਾ, ਵੀ ਸਿੱਧਾ ਵੀ ਇਹ ਆਪਸ ਵਿੱਚ ਜੁੜਿਆ ਹੋਣਾ ਚਾਹੀਦਾ ਜੀ, ਇਹ ਨਹੀਂ ਵੀ ਇੱਕ ਸਿੱਧਾ ਹੋਵੇ ਇੱਕ ਉਲਟਾ ਹੋਵੇ। ਫੇਰ ਆਪਣੀ ਜਿਹੜੀ ਕਾਟ ਆ ਗਈ ਉਹ ਦੋਵੇਂ ਫਰੰਟ ਵਾਲੇ ਪਾਸੇ ਹੀ ਆਊਗੀ। ਜੇ ਇਦਾਂ ਕੋਈ ਔਖਿਆਈ ਆਉਂਦੀ ਆ, ਫਿਰ ਜਦੋਂ ਤੁਸੀਂ ਨਾ ਬਸ ਪਿਛਲੀ ਕਾਟ ਪਾ ਲਓ, ਫਰੰਟ ਵਾਲੀ ਕਾਟ ਜਦੋਂ ਤੁਸੀਂ ਸਿਲਾਈ ਲਾਉਣੀ ਆ ਉਦੋਂ ਵੀ ਪਾ ਸਕਦੇ ਹੋ। ਆ ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਉਣੇ ਆ। ਆਹ ਦੇਖੋ ਜੀ, ਜਿਹੜਾ ਨਾ ਆਪਣੇ ਉਹਦੇ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਸੀ, ਉਹ ਵਾਲਾ ਕੱਪੜਾ ਹੈਗਾ। ਆਪਾਂ ਇਹਦੇ ਚੋਂ ਨਾ ਸਲਵਾਰ ਦੇ ਪੱਲੇ ਪਾਵਾਂਗੇ। ਆਪਣੀ ਸਲਵਾਰ ਦੇ ਪੱਲੇ ਨੇ ਬੱਤੀ ਇੰਚ ਤਿਆਰ, ਆਪਾਂ ਚੌਂਤੀ ਇੰਚ ਤੇ ਕਟਿੰਗ ਕੀਤੀ ਹੈ ਜੀ, ਠੀਕ ਹੈ ਜੀ। ਇਹ ਦੋ ਪੱਲੇ ਨੇ ਆਪਣੇ, ਆ ਦੇਖੋ ਜੀ, ਇੱਕ ਦੋ, ਠੀਕ ਹੈ। ਜਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹੁੰਦੇ ਆ ਉਦਾਂ ਹੀ ਇਹ ਦੋ ਦੀ ਇਕੱਠੀ ਕਟਿੰਗ ਹੈਗੀ।
ਜੀ, ਆਹ ਹੋ ਗਿਆ ਆਪਣੇ ਸਲਵਾਰ ਦੇ ਪੱਲੇ, ਚੌਂਤੀ ਇੰਚ ਦੇ ਪੱਲੇ ਨੇ। ਜਿੰਨੇ ਤੁਹਾਡੇ ਪੱਲੇ ਰੈਡੀ ਨੇ, ਉਦੋਂ ਤੁਸੀਂ ਦੋ ਇੰਚ ਐਕਸਟਰਾ ਰੱਖ ਕੇ ਕਟਿੰਗ ਕਰ ਸਕਦੇ ਹੋਗੇ। ਹੁਣ ਜਿਹੜੇ ਆਪਾਂ ਸਲਵਾਰ ਦੇ ਕੁੰਦੇ ਕੱਟਣੇ ਨੇ, ਉਹ ਆਪਾਂ ਤੁਹਾਨੂੰ ਨੀਚੇ ਕਟਿੰਗ ਕਰਕੇ ਦਿਖਾਵਾਂਗੇ, ਕਿਉਂਕਿ ਉੱਪਰ ਸਹੀ ਨਹੀਂ ਆਉਂਦੇ ਜੀ। ਹਾਂਜੀ, ਦੇਖੋ ਜੀ, ਆਪਣੇ ਆ ਸਲਵਾਰ ਦੇ ਪੱਲੇ ਨੇ ਆਹ ਵਾਲੇ, ਹਨਾ, ਇਹ ਦੋਵੇਂ ਪੱਲੇ ਆਪਾਂ ਏਦਾਂ ਰੱਖ ਲਏ। ਚੌਂਤੀ ਇੰਚ ਦੇ ਪੱਲੇ ਨੇ, ਚੌਂਤੀ ਇੰਚ ਹੀ ਆਪਣਾ ਆਹ ਵਾਲਾ ਕੁੰਦਿਆਂ ਦਾ ਕੱਪੜਾ ਹੈਗਾ। ਆ ਵੀ ਉਨੇ ਹੀ ਆ ਕੱਪੜਾ ਆ ਵੀ। ਜਿਹੜੀ ਆਪਾਂ ਨਾ ਪੱਲਿਆਂ ਦੀ ਚੌੜਾਈ ਰੱਖਣੀ ਆ, ਉਹ ਆਪਾਂ ਕਿੱਦਾਂ ਰੱਖਣੀ ਆ? ਦੇਖੋ, ਜਿੰਨੇ ਆਪਣੇ ਪੌਂਚੇ ਤਿਆਰ ਨੇ, ਠੀਕ ਆ ਜੀ, ਉਦੋਂ ਆਪਾਂ ਦੋ ਇੰਚ ਐਕਸਟਰਾ ਰੱਖੋ ਤਾਂ ਕਿ ਜਿਹੜੇ ਕੁੰਦੇ ਨੇ, ਕੁੰਦੇ ਵੀ ਜਦੋਂ ਆਪਾਂ ਪੌਂਚੇ ਦੀ ਪਿਛਲੀ ਸਿਲਾਈ ਲਾਈਏ ਤਾਂ ਵਿੱਚ ਆਉਣ। ਆ ਲਓ, ਦੇਖੋ, ਇਹ ਕੱਪੜਾ ਪੌਂਚਾ ਹੈ ਇੱਥੇ ਤੱਕ ਬਣੂਗਾ ਸਾਢੇ ਦਸ ਇੰਚ, ਨੌ ਇੰਚ ਆਪਣਾ ਪੌਂਚਾ ਤਿਆਰ ਹੈਗਾ। ਇੰਨਾ ਹਿੱਸਾ ਦੇਖੋ ਜੀ ਸਿਲਾਈ ਚ ਆਊਗਾ। ਆ ਦੇਖੋ, ਇੰਨੇ ਕੁੰਦੇ ਆਪਣੇ ਵਿੱਚ ਆਉਣਗੇ, ਠੀਕ ਹੈ ਜੀ। ਹੁਣ ਆਪਾਂ ਢਾਈ ਇੰਚ ਤੇ ਇੱਥੇ ਮਾਰਕ ਕਰ ਲਿਆ ਤੇ ਢਾਈ ਇੰਚ ਤੇ ਹੀ ਆਪਾਂ ਦੇਖੋ ਉਧਰ ਦੂਸਰੀ ਸਾਈਡ ਮਾਰਕ ਕਰਾਂਗੇ। ਢਾਈ ਇੰਚ ਤੇ ਹੀ ਮਾਰਕ ਕਰਨਾ ਜੀ। ਦੇਖੋ, ਆਪਾਂ ਆਹ ਵਾਲੀ ਜਗ੍ਹਾ ਤੇ ਇੱਥੇ ਆਪਾਂ ਇੰਚੀ ਟੇਪ ਰੱਖ ਕੇ, ਆਹ ਵਾਲੀ ਜਗ੍ਹਾ ਤੇ ਇੰਚੀ ਟੇਪ ਤਿਰਸਾ ਰੱਖ ਕੇ ਆਪਾਂ ਇਹਦੇ ਨਾਲ ਮਿਲਾ ਲੈਣਾ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਮਿਲਾਉਣਾ, ਇਹਦੇ ਵਿੱਚ ਕੋਈ ਵੀ ਫਰਕ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਜੀ ਆਪਾਂ ਦੂਰ ਦੂਰ ਨਿਸ਼ਾਨ ਲਾ ਲਓ। ਆ ਲਓ ਜੀ, ਹੁਣ ਆਪਾਂ ਕਰ ਦੇਣੀ ਹੈ ਜੀ ਇਹਦੀ ਕਟਿੰਗ। ਸਲਵਾਰ ਦੀ ਕਟਿੰਗ ਦੇਖੋ ਜੀ ਬਿਲਕੁਲ ਔਖੀ ਨਹੀਂ ਹੁੰਦੀ। ਆ ਦੇਖੋ, ਆਹ ਹੋ ਗਏ ਆਪਣੇ ਸਲਵਾਰ ਦੇ ਪੱਲੇ ਤੇ ਆਹ ਹੋ ਗਏ ਆਪਣੇ ਸਲਵਾਰ ਦੇ ਜੀ ਕੁੰਦੇ। ਜਿਹੜਾ ਆਸਣ ਆ ਉਹ ਆਪਾਂ ਵਿੱਚੋਂ ਕੱਢ ਲੈਣਾ ਜੀ। ਆਸਣ ਵਿੱਚੋਂ ਕੱਢਣ ਦੇ ਨਾਲ ਕੀ ਹੁੰਦਾ, ਆਪਣੀ ਸਲਵਾਰ ਵੀ ਹੈਵੀ ਬਣ ਜੂਗੀ ਤੇ ਆਪਣਾ ਕੱਪੜੇ ਜਿੱਦਾਂ ਕੱਪੜਾ ਥੋੜਾ ਹੋਵੇ ਉਹਦੇ ਨਾਲ ਵੀ ਸਰ ਜਾਂਦਾ ਜੀ। ਲਓ ਜੀ, ਆਹ ਦੇਖੋ, ਇਹ ਆ ਹੋ ਗਏ ਆਪਣੇ ਦੋ ਕੁੰਦੇ, ਉਹ ਹੋ ਗਏ, ਦੋ ਕੁੰਦੇ ਆ ਹੋ ਗਿਆ। ਦੇਖੋ, ਆਪਣੀ ਸਲਵਾਰ ਪੂਰੀ ਰੈਡੀ ਆ। ਹੁਣ ਆਪਾਂ ਤੁਹਾਨੂੰ ਆਸਣ ਕੱਢ ਕੇ ਦਿਖਾਉਣੇ ਆ ਜੀ ਆਪਾਂ ਆਸਣ ਕਿੱਦਾਂ ਕੱਢਣਾ ਵਾ। ਦੇਖੋ ਜੀ, ਆ ਦੋ ਕੁੰਦੇ ਆ ਸੀ, ਦੋ ਆ ਸੀ, ਆਪਾਂ ਕੁੰਦਿਆਂ ਦੇ ਉੱਪਰ ਕੁੰਦੇ ਰੱਖ ਲਏ, ਚਾਰੇ ਕੁੰਦੇ ਆਪਾਂ ਇਕੱਠੇ ਰੱਖ ਲਏ। ਆ ਦੇਖੋ ਜੀ, ਆਪਣੇ ਚਾਰੇ ਕੁੰਦੇ ਹੋ ਗਏ, ਆ ਆਪਣੇ ਦੋਹੇ ਪੱਲੇ ਹੋ ਗਏ, ਠੀਕ ਆ ਜੀ। ਆਪਣੀ ਸਲਵਾਰ ਦੀ ਆਹ ਵਾਲੀ ਹੋਈ ਸ਼ੇਪ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਰੱਖਣਾ ਜੀ ਆਸਣ। ਆਸਣ ਰੱਖਦੇ ਹੁੰਨੇ ਆ ਦੇਖੋ ਜੀ, ਹਰ ਇੱਕ ਸਾਈਜ਼ 'ਚ ਨੌ ਇੰਚ, ਸਾਢੇ ਨੌ ਇੰਚ ਵੀ ਐਕਸਟਰਾ ਮਾਰਜਨ ਲਾ ਲਓ ਸਿਲਾਈ ਵਾਸਤੇ। ਐਦਾਂ ਜੀ ਆਪਾਂ ਦੇਖੋ ਲਾਈਨ ਬਣਾ ਲਈ।
ਤੇ ਆ ਲਓ ਜੀ, ਆ ਹੋ ਗਈ ਆਪਣੀ ਆਸਣ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬੈਲਟ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਣੀ ਰਹਿ ਗਈ ਬੈਲਟ। ਬੈਲਟ ਹੈਗੀ ਆਪਣੀ ਚੌਵੀ ਇੰਚ ਤਿਆਰ। ਆ ਦੇਖੋ, ਪਹਿਲਾਂ ਆਪਾਂ ਕੱਪੜਾ, ਇਹ ਕੱਪੜਾ ਆਪਣਾ ਘੱਟ ਆ, ਆਪਣੇ ਦੋਵੇਂ ਕੱਪੜਿਆਂ ਨੂੰ ਇਕੱਠਾ ਕਰਕੇ ਫੇਰ ਆਪਾਂ ਕਟਿੰਗ ਕਰਾਂਗੇ ਬੈਲਟ ਦੀ। ਦੇਖੋ ਜੀ, ਬੈਲਟ ਦੀ ਆਪਾਂ ਜਿਹੜੀ ਚੜਾਈ ਆ, ਚੜਾਈ ਰੱਖਣੀ ਆ ਆਪਾਂ ਚੌਵੀ ਇੰਚ, ਚੌਵੀ ਇੰਚ ਚੜਾਈ, ਤੇ ਬੈਲਟ ਦੀ ਜਿਹੜੀ ਉੱਪਰ ਨੂੰ ਲੈਂਥ ਆ ਉਹ ਰੱਖਣੀ ਆ ਆਪਾਂ ਸਾਢੇ ਸੱਤ ਇੰਚ। ਸਾਢੇ ਸੱਤ ਇੰਚ ਚ ਚਾਰ ਇੰਚ, ਸਾਢੇ ਚਾਰ, ਪੰਜ ਇੰਚ ਤੱਕ ਵਧੀਆ ਬੈਲਟ ਜੀ ਰੈਡੀ ਰਹਿ ਜਾਂਦੀ ਆ। ਬੈਲਟ ਜ਼ਿਆਦਾ ਲੰਬੀ ਨਹੀਂ ਆ ਪਾਉਣੀ ਚਾਹੀਦੀ, ਚਾਰ ਸਾਢੇ ਚਾਰ ਇੰਚ ਦੀ ਹੀ ਬੈਲਟ ਪਾਉਣੀ ਚਾਹੀਦੀ ਆ ਹਮੇਸ਼ਾ। ਕਈ ਵਾਰੀ ਨੀਚੇ ਪੱਲਿਆਂ ਦੀ ਲੰਬਾਈ ਘੱਟ ਰਹਿੰਦੀ ਹੋਵੇ, ਆਪਾਂ ਨੂੰ ਬੈਲਟ ਵੱਡੀ ਪਾਉਣੀ ਪੈ ਜਾਵੇ ਤਾਂ ਪੰਜ ਇੰਚ ਦੀ ਪਾਓ, ਇਸ ਤੋਂ ਲੰਬੀ ਬੈਲਟ ਨਹੀਂ ਆਪਾਂ ਨੂੰ ਪਾਉਣੀ ਚਾਹੀਦੀ। ਆ ਦੇਖੋ, ਆ ਹੋ ਗਈ ਜੀ ਆਪਣੀ ਬੈਲਟ। ਆ ਤੁਸੀਂ ਦੇਖ ਸਕਦੇ ਹੋ ਜੀ, ਆ ਹੋ ਗਈ ਆਪਣੀ ਬੈਲਟ ਦੀ ਕਟਿੰਗ, ਆ ਹੋ ਗਈ ਆਪਣੀ ਸਲਵਾਰ, ਤੇ ਆਹ ਵਾਲਾ ਜਿਹੜਾ ਕੱਪੜਾ ਰਹਿ ਗਿਆ ਇਹਦੇ ਵਿੱਚੋਂ ਜੀ ਆਪਾਂ ਪੌਂਚਿਆਂ ਦੇ ਨੀਚੇ ਕੱਪੜਾ ਲਾਵਾਂਗੇ। ਅੱਜ ਆਪਾਂ ਤੁਹਾਨੂੰ ਪੰਜ ਮੀਟਰ ਸੂਟ ਚੋਂ ਕਿੱਦਾਂ ਸਲਵਾਰ ਦੀ ਕਟਿੰਗ ਕਰਨੀ ਆ, ਕਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ ਤੇ ਕਿੱਦਾਂ ਬਾਹਾਂ ਕੱਢਣੀਆਂ ਨੇ ਜੀ, ਸਾਰਾ ਸਟੈਪ ਬਾਈ ਸਟੈਪ ਦੱਸਿਆ ਸੀ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।